ਉਸ ਇਨਸਾਨ ਦੀ ਉਦਾਹਰਨ ਦੇ ਕੇ ਪਾਤਸ਼ਾਹ ਕਹਿ ਰਿਹਾ ਕਿ ਇੱਕ ਧਰਮੀ ਬੰਦਾ ਮਾਇਆ ਦੇ ਗੁਲਾਮ ਹੋ ਕੇ, ਮਾਇਆ ਦੇ ਲਾਲਚ ਵਸ ਹੋ ਕੇ ਦਿਨ ਤਿਉਹਾਰਾਂ ਤੇ ਤਾਂ ਦਾਨ ਲੈਂਦਾ ਹੀ ਹੈ, ਪਰ ਮਾਇਆ 'ਚ ਇੰਨਾ ਖਪਤ ਹੋ ਗਿਆ, ਇੰਨਾ ਉਲਝ ਗਿਆ, ਜਿਹੜੀਆਂ ਥਾਵਾਂ ਤੇ ਦਾਨ ਨਹੀਂ ਵੀ ਲੈਣਾ ਚਾਹੁੰਦਾ ਚਾਹੀਦਾ ਉੱਥੇ ਵੀ ਲੈਣਾ ਸ਼ੁਰੂ ਕਰ ਦਿੱਤਾ। ਸਿਰਫ ਉਸ ਪੰਡਤ ਦਾ ਤਾਂ ਨਾਮ ਇੱਕ ਸੰਕੇਤਕ ਰੂਪ ਹੈ। ਤੇ ਮੈਂ ਨਾਲੇ ਵੀ ਬੇਨਤੀ ਕਰਦਾ, ਇਹ ਗਿਆਨ, ਇਹ ਉਪਦੇਸ਼ ਸਾਡੇ ਸਾਰਿਆਂ ਲਈ ਸਾਂਝਾ ਹੈ। ਇਹ ਨਾ ਸੋਚਣਾ ਵੀ ਸ਼ਾਇਦ ਇਹ ਉਸ ਪੰਡਤ ਦੀ ਗੱਲ ਆ ਤੇ ਉੱਥੇ ਹੀ ਗੱਲ ਖਤਮ ਹੋ ਗਈ। ਉਹ ਤਾਂ ਇੱਕ ਉਦਾਹਰਨ ਹੈ। ਸੱਜਣ ਠੱਗ ਨਾਲ ਜੋ ਵਾਰਤਾਲਾਪ ਹੋਈ ਸਾਰੇ ਸੰਸਾਰ ਲਈ ਸਿੱਖਿਆ। ਕੌਡੇ ਰਾਖਸ਼ ਨਾਲ ਜੋ ਪਾਤਸ਼ਾਹ ਦਾ ਸੰਵਾਦ ਹੋਇਆ ਸਾਰੇ ਸੰਸਾਰ ਲਈ ਸਿੱਖਿਆ। ਬਲੀ ਕੰਧਾਰੀ ਨਾਲ ਜੋ ਵਾਰਤਾਲਾਪ ਹੋਈ ਸਾਰੇ ਸੰਸਾਰ ਲਈ ਸਿੱਖਿਆ। ਇਹੀ ਤਾਂ Gurbani ਦੀ ਖੂਬੀ ਹੈ, ਇਹੀ ਤਾਂ ਗੁਰੂ ਨਾਨਕ ਸਾਹਿਬ ਦੇ ਪਾਤਸ਼ਾਹ ਦਾ ਸਿਧਾਂਤ।